Welcome to Punjabi Job Studios educational channel.
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਅੱਜ ਦੀ ਅਪਡੇਟ ਦੇ ਵਿੱਚ ਆਪਾਂ ਤੁਹਾਡੇ ਲਈ ਦੋ ਨੌਕਰੀਆਂ ਬਾਰੇ ਜਾਣਕਾਰੀ ਲੈ ਕੇ ਆਏ ਹਾਂ। ਇਹ ਦੋਨੋਂ ਨੌਕਰੀਆਂ ਮੋਗਾ ਜ਼ਿਲ੍ਹੇ ਵਾਲਿਆਂ ਲਈ ਹੈ। ਮੋਗਾ ਜ਼ਿਲ੍ਹੇ ਵਾਲਿਆਂ ਲਈ ਇਹ ਸੁਨਹਿਰੀ ਮੌਕਾ ਹੈ, ਕਿਉਂਕਿ ਇਸ ਨੌਕਰੀ ਦੇ ਵਿੱਚ ਘੱਟੋ ਘੱਟ ਯੋਗਤਾ ਦਸਵੀਂ ਪਾਸ ਅਤੇ ਵੱਧ ਤੋਂ ਵੱਧ ਯੋਗਤਾ ਬਾਰ੍ਹਵੀਂ ਪਾਸ ਰੱਖੀ ਗਈ ਹੈ ਅਤੇ ਇਸ ਦੇ ਵਿੱਚ ਜੋ ਤਨਖਾਹ ਹੋਵੇਗੀ, ਉਹ ਅਠਾਰਾਂ ਤੋਂ ਪੱਚੀ ਹਜ਼ਾਰ ਰੁਪਏ ਮਿਲੇਗੀ ਤੁਹਾਨੂੰ। ਇਸ ਨੂੰ ਅਪਲਾਈ ਕਰਨ ਦੀ ਕੋਈ ਫੀਸ ਨਹੀਂ ਹੈ। ਇਹ ਨੌਕਰੀਆਂ ਕਿਹੜੇ ਡਿਪਾਰਟਮੈਂਟ ਜਾਂ ਕਿਹੜੀ ਕੰਪਨੀ ਦੇ ਵਿੱਚ ਹੈ, ਇਸ ਨੂੰ ਅਪਲਾਈ ਕਿਵੇਂ ਕਰਨਾ ਹੈ, ਇਸ ਦੀ ਏਜ ਲਿਮਿਟ ਕੀ ਹੋਵੇਗੀ ਅਤੇ ਕੀ ਤੁਹਾਨੂੰ ਕੰਮ ਕਰਨਾ ਹੋਵੇਗਾ, ਇਹ ਸਾਰੀਆਂ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜਾਣਗੀਆਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਵੇਂ ਸਰੋਤਿਆਂ ਨੂੰ ਬੇਨਤੀ ਆ ਵੀ ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ ਜੀ ਅਤੇ ਇਸ ਵੀਡੀਓ ਨੂੰ ਹਾਈ ਪੁਆਇੰਟਸ ਦੇ ਕੇ ਆਪਣਾ ਸਪੋਰਟ ਜ਼ਰੂਰ ਦਿਓ ਜੀ। ਚਲੋ ਜੀ, ਬਿਨਾਂ ਕੋਈ ਦੇਰੀ ਕੀਤੇ ਆਪਾਂ ਸ਼ੁਰੂ ਕਰਦੇ ਹਾਂ ਇਸ ਵੀਡੀਓ ਨੂੰ ਅਤੇ ਵੇਖਦੇ ਹਾਂ ਸਾਰੀ ਜਾਣਕਾਰੀ। ਗੱਲ ਕਰੀਏ ਪਹਿਲੀ ਨੌਕਰੀ ਦੀ ਤਾਂ ਪਹਿਲੀ ਨੌਕਰੀ ਹੈ ਡਿਜੀਟਲ ਕ੍ਰੌਪ ਸਰਵੇ ਦੀ। District Bureau of Employment Enterprises ਵੱਲੋਂ ਜਾਰੀ ਕੀਤੇ ਗਏ ਇਸ ਇਸ਼ਤਿਹਾਰ ਦੇ ਵਿੱਚ ਦੱਸਿਆ ਗਿਆ ਹੈ ਕਿ ਆਪ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਿਛਲੇ ਸੀਜ਼ਨ ਦੀ ਤਰ੍ਹਾਂ ਹੁਣ ਦੁਬਾਰਾ ਫਿਰ ਜ਼ਿਲ੍ਹਾ ਮੋਗਾ ਦੇ ਵੱਖ-ਵੱਖ ਪਿੰਡਾਂ ਵਿੱਚ ਡਿਜੀਟਲ ਕ੍ਰੌਪ ਸਰਵੇ ਕਰਨ ਲਈ ਯੋਗ ਪ੍ਰਾਰਥੀਆਂ ਦੀ ਜ਼ਰੂਰਤ ਹੈ। ਸੋ ਚਾਹਵਾਨ ਪ੍ਰਾਰਥੀ ਜਿਨ੍ਹਾਂ ਦੀ ਵਿੱਦਿਅਕ ਯੋਗਤਾ ਬਾਰ੍ਹਵੀਂ ਪਾਸ ਹੋਵੇ, ਉਹ ਬਾਹਠ ਤਿੰਨ ਸੌ ਬਾਨਵੇਂ ਛਿਆਹਠ ਅੱਠ ਸੌ ਸੱਠ 'ਤੇ ਸੰਪਰਕ ਕਰ ਸਕਦੇ ਨੇ। ਇਸ ਦੇ ਨਾਲ ਜੇਕਰ ਤੁਹਾਡੇ ਪਿੰਡ ਜਾਂ ਤੁਹਾਡੇ ਨਾਲ ਦੇ ਪਿੰਡਾਂ ਵਿੱਚੋਂ ਕੋਈ ਵੀ ਤੁਹਾਡਾ ਮਿੱਤਰ ਇਸ ਸੰਬੰਧੀ ਕੰਮ ਕਰਨ ਦਾ ਚਾਹਵਾਨ ਹੋਵੇ ਤਾਂ ਉਹਨਾਂ ਦਾ ਨੰਬਰ ਬਾਹਠ ਅੱਠ ਸੌ ਅੱਠ ਚੌਂਤੀ ਸੱਤ ਚੁਰਾਨਵੇਂ 'ਤੇ ਸ਼ੇਅਰ ਕੀਤਾ ਜਾਵੇ। ਇਸ ਦੇ ਬਾਰੇ ਮੈਂ ਹੁਣ ਤੁਹਾਨੂੰ ਹੋਰ ਜਾਣਕਾਰੀ ਦੇ ਦਿੰਦਾ ਹਾਂ। ਮੋਗੇ ਜ਼ਿਲ੍ਹੇ ਦੇ ਪਿੰਡ ਰਾਮੂਵਾਲਾ ਹਰਚੋਕੇ, ਰਾਮੂਵਾਲਾ ਕਲਾਂ, ਮੰਦਰਾਂਵਾਲਾ, ਖੋਟੇ, ਨਿਹਾਲ, ਪੱਤੀ ਸੰਧੂਆਂ, ਸੰਧੂਆਂ ਵਾਲਾ ਉਰਫ ਚੁੱਪ ਕੀਤੀ, ਮੱਲੀਆਂ ਵਾਲਾ, ਬਿਸ਼ਨਪੁਰਾ, ਰਾਮੂਵਾਲਾ ਨਵਾਂ, ਧੂੜਕੋਟ ਟਾਹਲੀ, ਮਹਿਰੋਂ, ਬੁੱਗੀਪੁਰਾ, ਖੇੜਾ ਸਵਾਦ, ਡਾਲਾ, ਧੂੜਕੋਟ ਚੜਤ ਸਿੰਘ, ਤਖਾਣਵੱਧ, ਮੱਦੋਕੇ, ਢੁੱਡੀਕੇ, ਕਿੱਲੀ ਚਾਹਲਾਂ, ਅਜਿੱਤਵਾਲ, ਮਟਵਾਣੀ, ਨੱਥੂਵਾਲਾ ਜਦੀਦ, ਕੋਕਰੀ, ਫੂਲਾ ਸਿੰਘ, ਖੋਖਰੀ ਹੇਰਾਂ, ਚੱਕ ਬਿਜਸਰ, ਦੁਸਾਂਝ, ਖੋਸਾ ਪਾਂਡੋ, ਰਤੀਆਂ, ਸਲੀਆਣਾ, ਚੂੜ ਸਿੰਘ ਵਾਲਾ, ਡਗਰੂ, ਦੱਦਾਹੂਰ, ਕੋਰੇਵਾਲਾ ਖੁਰਦ, ਕੋਰੇਵਾਲਾ ਕਲਾਂ, ਬਘੇਲੇਵਾਲਾ, ਥੰਮਾਂਵਾਲਾ, ਮੰਗੇਵਾਲਾ, ਦਾਰਾਪੁਰ, ਖੁਖਰਾਣਾ, ਜੋਗੇਵਾਲਾ, ਕਾਹਨ ਸਿੰਘ ਵਾਲਾ, ਮਹੇਸ਼ਰੀ, ਚੋਟੀਆਂ ਕਲਾਂ, ਚੋਟੀਆਂ ਖੁਰਦ, ਬੁਰਜ ਸਾਹਿਬਾ, ਦੌਲਤਪੁਰਾ ਉੱਚਾ, ਟਟਾਰੀਆਵਾਲਾ, ਦੁੰਨੇ ਕੇ ਫਿਰੋਜ਼ਪੁਰ ਰੋਡ, ਇਹਨਾਂ ਪਿੰਡਾਂ ਦੇ ਵਿੱਚ ਡਿਜੀਟਲ ਕ੍ਰੌਪ ਸਰਵੇ ਕਰਨ ਲਈ ਬਾਰ੍ਹਵੀਂ ਪਾਸ ਲੜਕਿਆਂ ਦੀ ਜ਼ਰੂਰਤ ਹੈ। ਸੋ ਚਾਹਵਾਨ ਲੜਕੇ ਜੋ ਬਾਰ੍ਹਵੀਂ ਪਾਸ ਹੋਣ ਅਤੇ ਸਰਵੇ ਦਾ ਕੰਮ ਕਰਨਾ ਚਾਹੁੰਦੇ ਹੋਣ, ਤਾਂ ਆਪਣਾ ਆਧਾਰ ਕਾਰਡ, ਬੈਂਕ ਪਾਸਬੁੱਕ ਦੀ ਕਾਪੀ, ਦੋ ਪਾਸਪੋਰਟ ਸਾਈਜ਼ ਫੋਟੋ ਲੈ ਕੇ ਜ਼ਿਲ੍ਹਾ ਰੁਜ਼ਗਾਰ ਦਫ਼ਤਰ, ਚਨਾਬ ਜੇਹਲਮ ਬਲਾਕ, ਤੀਜੀ ਮੰਜ਼ਲ, ਡੀਸੀ ਕੰਪਲੈਕਸ, moga ਵਿਖੇ ਪਹੁੰਚ ਜਾਣ ਜਾਂ ਦਫ਼ਤਰ ਦੇ ਹੈਲਪਲਾਈਨ ਨੰਬਰ ਬਾਹਠ ਤਿੰਨ ਸੌ ਬਾਨਵੇਂ ਛਿਆਹਠ ਅੱਠ ਸੌ ਸੱਠ 'ਤੇ ਸੰਪਰਕ ਕਰ ਸਕਦੇ ਹਨ। ਲਾਸਟ ਡੇਟ ਇਸ ਦੀ ਕੋਈ ਨਹੀਂ ਦਿੱਤੀ ਗਈ, ਕਿਉਂਕਿ ਇਹਨਾਂ ਨੂੰ ਸਰਵੇਅਰਾਂ ਦੀ ਲੋੜ ਹੈ ਅਤੇ ਜੋ ਸਰਵੇਅਰਾਂ ਦੀ ਇਹਨਾਂ ਦੀ ਵੈਕੈਂਸੀ ਹੋਵੇਗੀ, ਨੰਬਰ ਆਫ ਵੈਕੈਂਸੀ ਵੀ ਇਹਨਾਂ ਨੇ ਕੋਈ ਨਹੀਂ ਦਿੱਤੀ, ਏਜ ਲਿਮਿਟ ਵੀ ਇਹਨਾਂ ਨੇ ਕੋਈ ਨਹੀਂ ਦੱਸੀ ਸਾਨੂੰ ਅਤੇ ਸਿਰਫ ਇਹਨਾਂ ਨੇ ਇਹੀ ਜਾਣਕਾਰੀ ਸਾਡੇ ਨਾਲ ਸ਼ੇਅਰ ਕੀਤੀ ਹੈ। ਸੋ ਅਸੀਂ ਤੁਹਾਡੇ ਨਾਲ ਵੀ ਇਹੀ ਜਾਣਕਾਰੀ ਸ਼ੇਅਰ ਕਰਦੇ ਹਾਂ। ਜ਼ਿਆਦਾ ਜਾਣਕਾਰੀ ਲਈ ਤੁਸੀਂ ਇਹਨਾਂ ਦੇ ਹੈਲਪਲਾਈਨ ਨੰਬਰ ਦੇ ਉੱਪਰ ਕਾਲ ਕਰਕੇ ਪਤਾ ਕਰ ਸਕਦੇ ਹੋ ਕਿ ਇਸ ਦੀ ਲਾਸਟ ਡੇਟ ਕੀ ਹੈ, ਕਿਹੜੀ ਡੇਟ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਉੱਥੇ ਪਹੁੰਚਣਾ ਹੋਵੇਗਾ। ਜੇਕਰ ਤੁਸੀਂ ਅੱਜ ਜਾ ਸਕਦੇ ਹੋ ਤਾਂ ਤੁਸੀਂ ਅੱਜ ਹੀ ਚਲੇ ਜਾਇਓ ਅਤੇ ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਫਿਰ ਹੀ ਤੁਸੀਂ ਜਾਇਓ। ਅਤੇ ਇਹ ਸਰਵੇ ਕਰਨ ਲਈ ਪ੍ਰਾਰਥੀ ਕੋਲ ਐਂਡਰੋਇਡ ਫੋਨ ਹੋਣਾ ਲਾਜ਼ਮੀ ਹੈ। ਤਨਖਾਹ ਇਸ ਦੇ ਵਿੱਚ ਅਠਾਰਾਂ ਤੋਂ ਵੀਹ ਹਜ਼ਾਰ ਰੁਪਏ ਤੱਕ ਮਿਲੇਗੀ ਤੁਹਾਨੂੰ। ਤੁਸੀਂ ਸਕਰੀਨ ਦੇ ਉੱਪਰ ਇਸ ਦੀ ਇਸ ਦੇ ਬਾਰੇ ਜਾਣਕਾਰੀ ਵੀ ਦੇਖ ਸਕਦੇ ਹੋ ਅਤੇ ਇਸ ਦੇ ਵਿੱਚ ਲਿਖਿਆ ਹੈ, ਸਰਵੇ ਲਈ ਪ੍ਰਾਰਥੀਆਂ ਦੀ ਲੋੜ ਹੈ। ਜ਼ਿਲ੍ਹਾ ਪ੍ਰਸ਼ਾਸਨ moga ਵੱਲੋਂ ਜ਼ਿਲ੍ਹੇ ਦੇ ਸਾਰੇ ਪਿੰਡਾਂ ਦੇ ਖੇਤਾਂ ਦੀਆਂ ਫਸਲਾਂ ਦਾ ਸਰਵੇ, ਯਾਨੀ ਕਿ ਡਿਜੀਟਲ ਕ੍ਰੌਪ ਸਰਵੇ ਕਰਵਾਇਆ ਜਾਣਾ ਹੈ। ਚਾਹਵਾਨ ਪ੍ਰਾਰਥੀ ਜ਼ਿਲ੍ਹਾ ਰੋਜ਼ਗਾਰ ਦਫ਼ਤਰ, ਕਮਰਾ ਨੰਬਰ ਤਿੰਨ ਸੌ ਉੱਨੀ, ਤੀਜੀ ਮੰਜ਼ਲ, ਬਲਾਕ ਚਨਾਬ ਜੇਹਲਮ, ਡੀ ਏ ਸੀ ਕੰਪਲੈਕਸ, moga ਵਿਖੇ ਰਜਿਸਟ੍ਰੇਸ਼ਨ ਕਰਵਾ ਸਕਦੇ ਨੇ। ਨੋਟ: ਯੋਗਤਾ ਘੱਟੋ ਘੱਟ ਬਾਰ੍ਹਵੀਂ ਪਾਸ ਹੋਣੀ ਚਾਹੀਦੀ ਹੈ। ਜ਼ਿਆਦਾ ਜਾਣਕਾਰੀ ਲਈ ਤੁਸੀਂ ਇਹਨਾਂ ਦੇ ਮੋਬਾਈਲ ਨੰਬਰ ਬਾਹਠ ਤਿੰਨ ਸੌ ਬਾਨਵੇਂ ਛਿਆਹਠ ਅੱਠ ਸੌ ਸੱਠ ਦੇ ਉੱਪਰ ਸੰਪਰਕ ਕਰ ਸਕਦੇ ਹੋ। ਗੱਲ ਕਰ ਲੈਂਦੇ ਹਾਂ ਆਪਾਂ ਦੂਸਰੀ ਨੌਕਰੀ ਬਾਰੇ। ਤਾਂ ਦੂਸਰੀ ਨੌਕਰੀ ਹੈ ਫਲਿੱਪਕਾਰਟ ਦੇ ਵਿੱਚ ਡਿਲੀਵਰੀ ਬॉय ਦੀ। ਤਾਂ ਇਸ ਦੇ ਇਸ਼ਤਿਹਾਰ ਦੇ ਵਿੱਚ ਲਿਖਿਆ ਹੈ, ਫਲਿੱਪਕਾਰਟ ਨੂੰ ਡਿਲੀਵਰੀ ਬॉय ਦੀਆਂ ਅਸਾਮੀਆਂ ਲਈ ਸਟਾਫ ਦੀ ਜ਼ਰੂਰਤ ਹੈ, ਤੁਰੰਤ ਜ਼ਰੂਰਤ ਹੈ। ਕੁੱਲ ਅਸਾਮੀਆਂ ਅੱਠ ਨੇ। ਇਹਨਾਂ ਅਸਾਮੀਆਂ ਲਈ ਪ੍ਰਾਰਥੀਆਂ ਦੀ ਘੱਟੋ ਘੱਟ ਯੋਗਤਾ ਦਸਵੀਂ ਕੀਤੀ ਹੋਣੀ ਜ਼ਰੂਰੀ ਹੈ। ਉਮਰ ਹੱਦ ਅਠਾਰਾਂ ਤੋਂ ਚਾਲੀ ਸਾਲ ਹੈ ਅਤੇ ਤਨਖਾਹ ਅਠਾਰਾਂ ਹਜ਼ਾਰ ਰੁਪਏ ਤੋਂ ਲੈ ਕੇ ਚੌਵੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਮਿਲੇਗੀ ਅਤੇ ਹੋਰ ਭੱਤੇ ਦਿੱਤੇ ਜਾਣਗੇ, ਯਾਨੀ ਕਿ ਹੋਰ ਇਨਸੈਂਟਿਵਸ ਮਿਲਣਗੇ ਇਸ ਦੇ ਵਿੱਚ। ਪ੍ਰਾਰਥੀ ਕੋਲ ਆਪਣਾ ਬਾਈਕ, ਪੈਨ ਕਾਰਡ ਅਤੇ ਸਮਾਰਟਫੋਨ ਹੋਣਾ ਜ਼ਰੂਰੀ ਹੈ। ਚਾਹਵਾਨ ਪ੍ਰਾਰਥੀ ਇੰਟਰਵਿਊ ਲਈ ਫਲਿੱਪਕਾਰਟ ਦਫ਼ਤਰ, ਦਸ਼ਮੇਸ਼ ਨਗਰ, ਛੋਟਾ ਘਰ, moga ਵਿਖੇ ਸਮੇਤ ਬਾਇਓਡਾਟਾ, ਯਾਨੀ ਕਿ ਆਪਣਾ ਸੀਵੀ ਲੈ ਕੇ ਅਤੇ ਯੋਗਤਾ ਦੇ ਸਾਰੇ ਸਰਟੀਫਿਕੇਟ ਲੈ ਕੇ, ਆਧਾਰ ਕਾਰਡ ਲੈ ਕੇ, ਪੈਨ ਕਾਰਡ ਲੈ ਕੇ ਅਤੇ ਬਾਈਕ ਦੀ ਆਰ ਸੀ ਲੈ ਕੇ ਪਹੁੰਚ ਸਕਦੇ ਨੇ। ਕੰਮ ਦੀ ਲੋਕੇਸ਼ਨ moga ਵਿਖੇ ਹੀ ਹੋਵੇਗੀ। ਜ਼ਿਆਦਾ ਜਾਣਕਾਰੀ ਲਈ ਤੁਸੀਂ ਇਹਨਾਂ ਦੇ ਮੋਬਾਈਲ ਨੰਬਰ ਸੱਤ ਸੱਤਰ ਜ਼ੀਰੋ ਪਚਾਨਵੇਂ ਬਾਹਠ ਜ਼ੀਰੋ ਤਰਤਾਲੀ ਦੇ ਉੱਪਰ ਸੰਪਰਕ ਕਰ ਸਕਦੇ ਹੋ। ਤਾਂ ਜੀ ਇਹ ਸੀ ਸਾਰੀ ਜਾਣਕਾਰੀ ਜ਼ਿਲ੍ਹਾ moga ਵਿਖੇ ਨਿਕਲੀ ਹੋਈ ਕ੍ਰੌਪ ਸਰਵੇ ਦੀ ਭਰਤੀ ਬਾਰੇ ਅਤੇ ਫਲਿੱਪਕਾਰਟ ਦੇ ਵਿੱਚ ਨਿਕਲੀ ਡਿਲੀਵਰੀ ਬॉय ਦੀ ਭਰਤੀ ਬਾਰੇ। ਵੀਡੀਓ ਦੇ ਵਿੱਚ ਸਾਂਝੀ ਕੀਤੀ ਗਈ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਕਿਸੇ ਵੀਰ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ।
ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ, ਹਾਈ ਪੁਆਇੰਟਸ ਦੇ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ ਅਪਡੇਟ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।